ਅੱਜ ਗਰਮੀਆਂ ਵਾਲੀ ਗੋਭੀ ਬਾਰੇ ਗੱਲਬਾਤ ਕਰਦੇ ਹਾਂ ਜੀ, ਜਿਹੜੀ ਮਾਰਚ ਅਪ੍ਰੈਲ ਦੇ ਮਹੀਨੇ 'ਚ ਆਪਾਂ ਵੈਰਾਈਟੀਆਂ ਲਾਉਂਦੇ ਹਾਂ, ਜਾਂ ਆਪਾਂ ਹੈਪੀ ਵੈਰਾਈਟੀ ਲਾਉਂਦੇ ਹਾਂ ਨੋਬਲ ਦੀ, ਤੇ ਜਾਂ ਆਪਾਂ 15 ਬਾਈ ਵਗੈਰਾ ਸੈਗਮੈਂਟ ਲਾਉਂਦੇ ਹਾਂ, ਉਹਨਾਂ ਵੈਰਾਈਟੀਆਂ 'ਚ ਕੀ ਕੀ ਦਿੱਕਤਾਂ ਆ ਸਕਦੀਆਂ, ਕੀ ਉਹਦੇ ਲਵਾਈ ਦਾ ਢੰਗ ਤਰੀਕਾ ਜੀ, ਉਹਨਾਂ ਸਾਰਿਆਂ ਬਾਰੇ ਆਪਾਂ ਗੱਲਬਾਤ ਕਰਾਂਗੇ ਗਰਮੀਆਂ ਵਾਲੀ ਗੋਭੀ ਬਾਰੇ। ਮੁਨਾਫੇ ਦਾ ਸੌਦਾ ਹੈ ਜੀ ਇਹ, ਜੇ ਕੋਈ ਬੰਦਾ ਚੰਗੀ ਤਰ੍ਹਾਂ ਸੰਭਾਲ ਸਕਦਾ ਹੈ ਤਾਂ। ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤਾਂ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਨੂੰ ਮਿਲ ਸਕੇ। ਤੇ ਵੈਰਾਈਟੀ ਗੋਭੀ ਦੀ ਆਪਣੇ ਕੋਲ ਪਨੀਰੀ ਲਗਭਗ ਸਾਰੀ ਦੀ ਸਾਰੀ ਤਿਆਰ ਹੁੰਦੀ। ਕਿਸੇ ਵੀ ਤਰ੍ਹਾਂ ਦੀ ਪਨੀਰੀ ਖਰੀਦਣੀ ਹੋਵੇ ਤਾਂ ਸਾਡਾ ਨੰਬਰ ਜਿਹੜਾ ਡਿਸਪਲੇ ਤੇ ਆ ਜਾਊਗਾ ਜੀ, ਤੁਸੀਂ ਸਾਡੇ ਫਾਰਮ ਵਾਲੇ ਨੰਬਰ ਤੇ ਸੰਪਰਕ ਕਰਕੇ ਪਨੀਰੀਆਂ ਵੀ ਖਰੀਦ ਸਕਦੇ ਹੋ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਕਿ ਇਸ ਟਾਈਮ ਤੇ ਮਾਰਚ ਦੇ ਮਹੀਨੇ ਦੀ ਲਗਭਗ 27 28 ਤਰੀਕ ਚੱਲ ਰਹੀ ਹੈ, ਤਾਂ ਨੋਬਲ ਦੀ ਜਿਹੜੀ ਹੈਪੀ ਗੋਭੀ ਹੈ ਉਹਦੀ ਲਵਾਈ ਚੱਲ ਰਹੀ ਹੈ। ਤੇ ਕਿਹੜੇ ਤਰੀਕੇ ਨਾਲ ਆਪਾਂ ਉਹਦੀ ਲਵਾਈ ਕਰਨੀ ਹੈ, ਆਪਾਂ ਖੇਤ ਦੀ ਤਿਆਰੀ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਕਈ ਜਗ੍ਹਾ ਤੇ ਇਹ ਮਿੱਥ ਹੈ ਕਿ ਗਰਮੀਆਂ 'ਚ ਗੋਭੀ ਪੋਸੀਬਲ ਨਹੀਂ, ਬਟ ਇਹ ਵੈਰਾਈਟੀਆਂ ਜਿਹੜੀਆਂ ਡਿਵੈਲਪ ਹੋਈਆਂ ਗਰਮੀ ਦੇ ਵਿੱਚ ਲੱਗਣ ਲਈ ਹੀ ਡਿਵੈਲਪ ਹੋਈਆਂ ਨੇ ਤੇ ਗਰਮੀ 'ਚ ਇਹ ਵੈਰਾਈਟੀਆਂ ਪੂਰੀਆਂ ਫੁੱਲ ਕਾਮਯਾਬ ਹੈ। ਤੁਹਾਨੂੰ ਪ੍ਰੋਪਰ ਮੈਨੇਜਮੈਂਟ ਜੇ ਤੁਸੀਂ ਕਰ ਲਓ ਤਾਂ A1 quality ਦਾ ਸੌਦਾ ਬਣਦਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਖੇਤ ਦੀ ਤਿਆਰੀ ਦੀ ਗੱਲ ਕਰਦੇ ਹਾਂ ਜੀ। ਖੇਤ ਦੀ ਤਿਆਰੀ ਦੇ ਵਿੱਚ ਆਪਾਂ 2 ਬੈਗ DAP ਤੇ 2 ਬੈਗ ਪੋਲੀਸਲਫੇਟ ਦੀ ਵਰਤੋਂ ਕਰ ਸਕਦੇ ਹਾਂ, ਮਤਲਬ 100-100 ਕਿਲੋ ਦੋਵੇਂ ਚੀਜ਼ਾਂ ਲੈ ਸਕਦੇ ਹਾਂ। ਉਹਦੇ ਨਾਲ ਆਪਣੇ ਪ੍ਰਾਇਮਰੀ ਐਲੀਮੈਂਟ ਹੈ ਜਿਹੜੇ ਉੱਪਰ ਵਾਲੇ 6 ਤੱਤ ਹੈ, nitrogen, phosphorus, calcium, magnesium, potassium ਤੇ ਸਲਫਰ, ਇਹ ਸਾਰਿਆਂ ਦੀ ਪੂਰਤੀ 6 ਤੱਤਾਂ ਦੀ ਹੋ ਜਾਂਦੀ ਹੈ। ਤੇ ਛੋਟੇ ਐਲੀਮੈਂਟ ਆਪਾਂ ਸਪਰੇਅ ਦੇ ਰੂਪ ਵਿੱਚ ਦੇ ਸਕਦੇ ਹਾਂ 100-100 ਕਿਲੋ ਦੀ ਆਪਾਂ ਜੇ ਵਰਤੋਂ ਕਰੀਏ। ਤੇ ਜੇ ਕਿਸੇ ਜਗ੍ਹਾ ਤੇ ਪੋਲੀਸਲਫੇਟ ਵਗੈਰਾ ਦੀ ਅਵੇਲੇਬਿਲਟੀ ਨਹੀਂ ਹੈਗੀ ਤਾਂ ਤੁਸੀਂ 25 ਕਿਲੋ ਪੋਟਾਸ਼ ਪ੍ਰਤੀ ਏਕੜ ਤੇ 10 ਤੋਂ 15 kilo calcium nitrate, 5 kilo sulphur ਤੁਸੀਂ ਪਾ ਸਕਦੇ ਹੋ। ਖੇਤ ਦੀ ਤਿਆਰੀ ਕਰਨ ਵੇਲੇ ਹੇਠਾਂ ਹੀ ਪਾ ਕੇ ਖੇਤ ਨੂੰ ਇੱਕ ਵਾਰ ਵਾਹ ਕੇ ਤੇ ਉਸ ਤੋਂ ਬਾਅਦ ਤੁਸੀਂ ਖੇਲਾਂ ਕੱਢ ਦੇਣੀਆਂ ਨੇ ਤੇ ਉਸ ਤੋਂ ਬਾਅਦ ਤੁਸੀਂ ਗੋਭੀ ਦੀ ਲਵਾਈ ਕਰ ਦੇਣੀ ਹੈ। ਗੋਭੀ ਦੀ ਲਵਾਈ ਵੇਲੇ ਸਾਨੂੰ 20 ਤੋਂ 22,000 ਬੂਟੇ ਦੀ ਜ਼ਰੂਰਤ ਪੈਂਦੀ ਹੈ ਜੀ ਪ੍ਰਤੀ ਏਕੜ ਦੇ ਹਿਸਾਬ ਨਾਲ। ਜੇ ਅਸੀਂ ਮਟਰਾਂ ਵਾਲੀ ਮਸ਼ੀਨ ਦੇ ਨਾਲ ਜਾਂ ਖੇਲਾਂ ਬਣਾਈਆਂ ਹੁਣ ਜਿੱਥੇ 85 ਤੋਂ 90 ਖੇਲਾਂ, 80 ਤੋਂ 90 ਖੇਲਾਂ ਦੇ ਵਿੱਚ ਜਿਹੜੀ ਮਸ਼ੀਨ ਬਣਾਉਂਦੀ ਹੈ ਉਹਦੇ ਹਿਸਾਬ ਨਾਲ। ਤੇ ਜੇ ਤੁਸੀਂ ਮੱਕੀ ਵਾਲੇ ਪਲਾਂਟਰ ਦੇ ਨਾਲ 22 ਇੰਚੀ ਵਾਲੇ ਬੈੱਡ ਬਣਾਏ ਆ ਤਾਂ ਫਿਰ ਤੁਹਾਡੀ ਜਿਹੜੇ 30,000 ਦੇ ਨੇੜੇ ਤੇੜੇ ਬੂਟਾ ਤੁਹਾਡਾ ਖੇਲ ਦੇ ਵਿੱਚ ਲੱਗ ਜਾਂਦਾ। ਪਰ ਗਰਮੀ ਵਾਲੀ ਗੋਭੀ ਨੂੰ ਜੇ ਤੁਸੀਂ ਮਟਰ ਵਾਲੀ ਮਸ਼ੀਨ ਦੇ ਵਾਲੀ ਲਾਈਨ ਹੁੰਦੀ ਜਿਹੜੀ ਐਡੀ ਕੁ ਲਾਈਨ ਜਿਹੜੀ 29 ਇੰਚ ਤੇ ਹੁੰਦੀ ਹੈ, ਉਹਦੇ ਅਕੋਰਡਿੰਗ ਬਿਜਾਈ ਕਰੋ ਤਾਂ ਉਹਦਾ ਰਿਸਪੌਂਸ ਤੁਹਾਨੂੰ ਜ਼ਿਆਦਾ ਵਧੀਆ ਮਿਲੂਗਾ। ਫਿਰ ਜ਼ਰੂਰਤ ਮੁਤਾਬਕ ਇਸ 'ਤੇ ਆਪਾਂ ਨੂੰ ਫੰਗੀਸਾਈਡ ਤੇ ਇਨਸੈਕਟੀਸਾਈਡ ਕਰਨੇ ਪੈਣਗੇ। ਉਹਨਾਂ ਕਿਹੜੇ ਕਿਹੜੇ ਇਨਸੈਕਟੀਸਾਈਡ ਤੇ ਕਿਹੜੇ ਕਿਹੜੇ ਫੰਗੀਸਾਈਡ, ਉਹਨਾਂ ਦੀ ਮੈਂ ਇੱਕ ਲਿਸਟ ਬਣਾ ਕੇ ਇੱਕ ਸਾਈਡ ਤੇ ਪਾ ਦੂੰਗਾ। ਹਰ 10 ਦਿਨਾਂ ਤੇ ਲੋੜ ਮੁਤਾਬਕ, ਮੈਂ ਇਹ ਨਹੀਂ ਕਹਿ ਰਿਹਾ ਕਿ ਕਰਨਾ ਹੀ ਕਰਨਾ ਹੈ, ਜਦੋਂ ਤੁਹਾਨੂੰ ਜ਼ਰੂਰਤ ਪੈਂਦੀ ਹੈ ਉਹਨਾਂ 'ਚ ਤੁਸੀਂ ਇੱਕ ਫੰਗੀਸਾਈਡ ਤੇ ਇੱਕ ਇਨਸੈਕਟੀਸਾਈਡ ਚੂਜ਼ ਕਰਕੇ ਨਾਲ ਇਹਦੇ ਤੁਸੀਂ ਐਡ ਕਰ ਸਕਦੇ ਹੋ ਜੀ। ਤੁਸੀਂ ਇੱਥੇ ਸਪਰੇਅ ਕਰ ਸਕਦੇ ਹੋ। ਪਰ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਵੀ ਸਪਰੇਅ ਕਰਨੀ ਹੈ ਗੋਭੀ ਤੇ ਸਟਿੱਕਰ ਦੀ ਵਰਤੋਂ ਜ਼ਰੂਰ ਕਰਨੀ। ਉਹਦਾ ਕਾਰਨ ਕੀ ਹੈ ਕਿ ਗੋਭੀ ਦਾ ਪੱਤਾ ਸਲਿੱਪਰੀ ਹੁੰਦਾ, ਇੱਥੇ ਕੋਈ ਵੀ ਦਵਾਈ ਟਿਕਦੀ ਨਹੀਂ, ਦਵਾਈ ਉਸ ਵੇਲੇ ਹੇਠਾਂ ਤਿਲਕ ਕੇ ਥੱਲੇ ਡਿੱਗ ਪੈਂਦੀ ਹੈ। ਕੋਸ਼ਿਸ਼ ਇਹ ਕਰੋ ਕਿ ਛੋਟਿਆਂ ਪੰਪਾਂ ਦੀ ਵਰਤੋਂ ਕੀਤੀ ਜਾਵੇ।
ਜੇ ਰਕਬਾ ਜ਼ਿਆਦਾ ਹੈ ਫਿਰ ਤੁਸੀਂ ਵੱਡਿਆਂ ਪੰਪਾਂ 'ਤੇ ਸ਼ਿਫਟ ਹੋ ਸਕਦੇ ਹੋ, ਪਰ ਬਿਨਾਂ ਸਟਿੱਕਰ ਤੋਂ ਜਾਂ ਬਿਨਾਂ ਸਪਰੈਡਰ ਤੋਂ ਸਪਰੇਅ ਜਿਹੜੀ ਤੁਸੀਂ ਨਹੀਂ ਕਰਨੀ। ਫਿਰ ਇਹ ਵੈਰਾਈਟੀ ਜਿਹੜੀ ਅਰਲੀ ਤਿਆਰ ਹੁੰਦੀ, ਛੇਤੀ ਤਿਆਰ ਹੁੰਦੀ ਹੈ, ਇਸ ਕਰਕੇ ਨਿਊਟ੍ਰੀਸ਼ਨ ਦੀ ਡਿਮਾਂਡ ਵੀ ਜ਼ਿਆਦਾ ਕਰਦੀ ਹੈ ਜੀ। ਨਿਊਟ੍ਰੀਸ਼ਨ ਦੀ ਡਿਮਾਂਡ ਤੇ ਮੰਨ ਲਓ ਜਦੋਂ ਬੂਟੇ ਸਾਡੇ ਸਿੱਧੇ ਹੋ ਜਾਣ, ਉਸ ਤੋਂ ਬਾਅਦ ਤੁਸੀਂ ਇਸ 'ਤੇ ਆਪਣਾ ਨਾਰਮਲ ਜਿਹੜਾ ਬੋਰੇ ਵਾਲਾ ਯੂਰੀਆ ਆਉਂਦਾ ਜੀ, ਉਹਦੀਆਂ ਸਪਰੇਆਂ ਵੀ ਕਰ ਸਕਦੇ ਹੋ ਜੀ। 10 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ। ਜੇ 100 ਲੀਟਰ ਪਾਣੀ ਤੁਸੀਂ ਲੈਣਾ ਆ ਤਾਂ ਉਹ 'ਚ ਤੁਸੀਂ 1 ਕਿਲੋ ਯੂਰੀਆ ਘੋਲ ਲਓ ਜੀ। ਯੂਰੀਆ ਘੋਲ ਕੇ ਤੁਸੀਂ ਇੱਥੇ ਸਪਰੇਅ ਕਰ ਸਕਦੇ ਹੋ। 4-4 ਦਿਨਾਂ ਬਾਅਦ ਉਸ ਪ੍ਰੋਸੈਸ ਨੂੰ ਜਾਂ 8 ਦਿਨਾਂ ਬਾਅਦ ਉਸ ਪ੍ਰੋਸੈਸ ਨੂੰ ਤੁਸੀਂ ਦੁਬਾਰਾ ਰਿਪੀਟ ਕਰ ਸਕਦੇ ਹੋ। ਤੇ ਗਰੋਥ ਨੂੰ ਹੋਰ ਵਧਾਉਣ ਲਈ ਤੁਸੀਂ 19-19 ਦੀ ਵਰਤੋਂ ਕਰ ਸਕਦੇ ਹੋ, ਸਟਾਰਟਰ ਦੀ ਵਰਤੋਂ ਕਰ ਸਕਦੇ ਹੋ, ਜਿਬਰੈਲਿਕ ਐਸਿਡ ਦੀ ਵਰਤੋਂ ਕਰ ਸਕਦੇ ਹੋ। ਇਹਨਾਂ ਸਾਰੀਆਂ ਦੇ ਵਿੱਚੋਂ ਕਿਸੇ ਚੀਜ਼ ਦੀ ਵੀ ਤੁਸੀਂ ਵਰਤੋਂ ਜਿਹੜੀ ਕਰ ਸਕਦੇ ਹੋ। ਤੇ ਜਿਬਰੈਲਿਕ ਐਸਿਡ 2 ml ਪੈਂਦਾ ਜੀ, 19-19 ਜਿਹੜੀ ਆਪਣੀ 5 ਤੋਂ 10 ਗ੍ਰਾਮ ਪੈਂਦੀ ਹੈ ਬੂਟੇ ਦੀ ਸਟੇਜ ਦੇ ਹਿਸਾਬ ਨਾਲ। ਸਟਾਰਟਰ ਵੀ 5 ਤੋਂ 10 ਗ੍ਰਾਮ ਪੈਂਦੀ ਹੈ ਬੂਟੇ ਦੀ ਸਟੇਜ ਦੇ ਹਿਸਾਬ ਦੇ ਨਾਲ। 5 ਤੋਂ 10 ਗ੍ਰਾਮ ਲੀਟਰ ਪਾਣੀ ਦੀ, ਮਤਲਬ 100 ਲੀਟਰ ਪਾਣੀ 'ਚ ਆਪਾਂ ਜੇ ਕਰੀਏ ਤਾਂ ਅੱਧਾ ਕਿਲੋ ਤੋਂ 1 ਕਿਲੋ ਪਾ ਸਕਦੇ ਆ ਬੂਟੇ ਦੀ ਉਮਰ ਦੇ ਹਿਸਾਬ ਨਾਲ। ਜਿੱਡਾ ਤੁਸੀਂ ਬੂਟੇ ਦਾ ਸਾਈਜ਼ ਵੱਡਾ ਕਰ ਲਓਗੇ ਨਾ, ਪੱਤੇ ਦਾ ਸਾਈਜ਼ ਜਿੱਡਾ ਤੁਸੀਂ ਵੱਡਾ ਕਰ ਲਓਗੇ, ਓਡੇ ਹੀ ਤੁਹਾਡੇ ਫੁੱਲਾਂ ਦੀ ਕੁਆਲਿਟੀ ਵਧੀਆ ਬਣੂਗੀ। ਜਿਹੜੇ ਪੱਤੇ ਇੰਨੇ ਇੰਨੇ ਛੋਟੇ ਛੋਟੇ ਬੂਟੇ ਰਹਿ ਗਏ ਤਾਂ ਫੁੱਲਾਂ ਦੀ ਕੁਆਲਿਟੀ ਪ੍ਰੋਪਰ ਨਹੀਂ ਬਣਨੀ। ਤੇ ਇਹਦਾ ਇਹੀ ਹੈਗਾ ਜੀ ਸਿਸਟਮ। ਲਗਭਗ 4 ਕੁ ਬੋਰੀਆਂ ਯੂਰੀਆ ਗੋਭੀ ਜਿਹੜੀ ਗਰਮੀ ਵਾਲੀ ਤੁਹਾਡੀ 2 ਮਹੀਨੇ ਦੇ ਅੰਦਰ ਅੰਦਰ ਖਾ ਜੂਗੀ, ਕਿਉਂਕਿ ਤੁਹਾਨੂੰ ਤੁਹਾਨੂੰ ਜ਼ੋਰ ਲਾ ਕੇ ਇਹਦੇ ਪੱਤੇ ਵੱਡੇ ਕਰਨੇ ਪੈਣੇ ਆ। ਤਾਂ ਇਹ ਵੈਰਾਈਟੀ ਪੂਰੀ ਕਾਮਯਾਬ ਹੈ। 4 ਬੈਗ ਯੂਰੀਆ ਦੇ ਪ੍ਰਤੀ ਏਕੜ ਦੇ ਲਗਭਗ ਅੰਦਾਜ਼ੇ ਨਾਲ ਚੱਲ ਜਾਂਦੇ ਨੇ, ਜ਼ਮੀਨਾਂ ਦੇ ਹਿਸਾਬ ਨਾਲ, ਭਾਰੇ ਹੌਲੇ ਦੇ ਹਿਸਾਬ ਦੇ ਨਾਲ। ਤੇ ਫਿਰ ਇਹਦੀ ਸਭ ਤੋਂ ਵੱਡੀ ਜਿਹੜੀ ਕਲਾਕਾਰੀ ਹੈ ਗਰਮੀਆਂ ਵਾਲੀ ਗੋਭੀ ਦੀ, ਸਭ ਤੋਂ ਵੱਡੀ ਕਲਾਕਾਰੀ ਪਾਣੀ ਲਾਉਣਾ ਹੈ ਜੀ। ਤੁਸੀਂ ਇਸ ਮੈਥਡ ਨੂੰ ਸਮਝ ਲਿਆ ਤਾਂ ਗਰਮੀਆਂ ਵਾਲੀ ਗੋਭੀ ਛੱਡੋ, ਤੁਸੀਂ ਕੋਈ ਵੀ ਫਸਲ ਜਿਹੜੀ ਗਰਮੀ 'ਚ ਕਰ ਸਕਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊ। ਹੁਣ ਇਹਨੂੰ ਖਾਸ ਕਰਕੇ ਪਾਣੀ ਆਪਾਂ ਦੇਣਾ ਹੁੰਦਾ ਹੈ ਜੀ ਸਿਰਫ ਕੁਆਟਰ ਇੰਚ, ਮਤਲਬ ਕੁਆਟਰ ਕਿੱਦਾਂ ਕਹਿ ਸਕਦੇ ਆ ਵੀ ਜੇ ਆਪਣੀ ਖੇਲ ਐਡੀ ਹੈ ਨਾ, ਤਾਂ ਪਾਣੀ ਸਿਰਫ ਇੰਨਾ ਛੱਡਣਾ ਜੀ ਖੇਲੀ ਦੇ ਵਿੱਚ। ਇੰਨਾ ਇੰਨਾ ਪਾਣੀ ਜਦੋਂ ਸਾਰੀਆਂ ਖੇਲੀਆਂ 'ਚ ਆ ਗਿਆ ਤਾਂ ਬੰਦ ਕਰ ਦੇਣਾ। ਮਤਲਬ ਖੇਲ ਦਾ 25% ਤੁਸੀਂ ਪਾਣੀ ਛੱਡਣਾ। ਜੇ ਖੇਲ 10 ਇੰਚ ਉੱਚੀ ਹੈ ਤਾਂ ਖੇਲ ਦੇ ਵਿੱਚ 2.5 ਇੰਚ ਤੋਂ ਵੱਧ ਪਾਣੀ ਨਹੀਂ ਪਾਉਣਾ ਤੁਸੀਂ। ਮਤਲਬ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਭਾਵੇਂ ਪੰਜਾਂ ਪੰਜਾਂ ਚਾਰ ਚਾਰ ਦਿਨਾਂ ਬਾਅਦ ਪਾਈ ਜਾਓ। ਪਾਣੀ ਬਿਲਕੁਲ ਥੋੜ੍ਹਾ ਦੇਣਾ ਹੈ ਤੇ ਦੇਣਾ ਸ਼ਾਮ ਦੇ ਸਮੇਂ ਤੇ। ਗੋਭੀ ਦੇ ਵਿੱਚ ਪਾਣੀ ਤੁਹਾਡਾ ਖੜ੍ਹਾ ਨਹੀਂ ਰਹਿਣਾ ਚਾਹੀਦਾ। ਜਦੋਂ ਗੋਭੀ ਦੇ ਵਿੱਚ ਪਾਣੀ ਖੜ੍ਹ ਗਿਆ, ਓਵਰ ਵਾਟਰਿੰਗ ਹੋ ਗਈ ਤੇ ਗਰਮੀ ਨੇ ਤੋਂ ਭੜਾਸ ਵੱਜਣੀ ਹੈ, ਤਾਂ ਸਟ੍ਰੈਸ ਦੇ ਨਾਲ ਬੂਟੇ ਤੁਹਾਡੇ ਖਰਾਬ ਹੋ ਸਕਦੇ ਆ। ਬਸ ਇਹ ਜਿਹੜਾ ਸਿਸਟਮ ਹੈ, ਦੋ ਤਿੰਨ ਚੀਜ਼ਾਂ ਸਮਝਣ ਦੀ ਲੋੜ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝ ਗਏ ਤਾਂ ਤੁਸੀਂ ਕੋਈ ਵੀ ਫਸਲ ਜਿਹੜੀ ਗਰਮੀਆਂ 'ਚ ਅਗੇਤੀ ਲਾਉਣੀ ਚਾਹੁੰਦੇ ਹੋ ਜਾਂ ਤੁਸੀਂ ਪਛੇਤੀ ਲਾਉਣੀ ਚਾਹੁੰਦੇ ਹੋ, ਉਹ ਤੁਸੀਂ ਸਾਰਾ ਕਾਮਯਾਬੀ ਦੇ ਨਾਲ ਆਰਾਮ ਦੇ ਨਾਲ ਕਰ ਸਕਦੇ ਹੋ। ਹੋਰ ਇਹਨੂੰ ਕੋਈ ਬਹੁਤੀ ਜ਼ਿਆਦਾ ਸਮੱਸਿਆ ਨਹੀਂ ਆਉਂਦੀ। ਇਨਸੈਕਟੀਸਾਈਡ ਦੀ, ਸੁੰਡੀ ਵਾਲੀਆਂ ਸਪਰੇਆਂ ਦੀ ਜੇ ਆਪਾਂ ਨੂੰ ਜ਼ਰੂਰਤ ਪਊਗੀ, ਮੈਂ ਨਾਲ ਲਿਸਟ ਪਾ ਦੂੰਗਾ। ਫੰਗੀਸਾਈਡ ਦੀ ਜ਼ਰੂਰਤ ਪੈਂਦੀ ਆ, ਮੈਂ ਨਾਲ ਲਿਸਟ ਐਡ ਕਰ ਦੂੰਗਾ ਜੀ ਇੱਕ ਸਾਈਡ 'ਤੇ, ਤੁਸੀਂ ਦੇਖ ਲਿਓ। ਉਹਨਾਂ 'ਚ ਤੁਸੀਂ ਕਿਸੇ ਵੀ ਇੱਕ ਦੀ ਵਰਤੋਂ ਕਰ ਸਕਦੇ ਹੋ। ਕੋਈ ਵੀ ਇੱਕ ਸਪਰੇਅ ਦੋ ਵਾਰ ਰਿਪੀਟ ਨਹੀਂ ਕਰਨੀ, ਹਰ ਵਾਰ ਸਪਰੇਅ ਬਦਲ ਕੇ ਕਰਨੀ ਹੈ। ਜੇ ਤੁਸੀਂ ਸੁੰਡੀ ਦੀਆਂ ਸਪਰੇਆਂ 10 ਤੋਂ 12 12 ਦਿਨਾਂ ਬਾਅਦ ਵੀ ਕਰਦੇ ਹੋ ਤਾਂ ਤੁਹਾਡੀਆਂ ਲਗਭਗ 4 ਤੋਂ 5 ਸਪਰੇਆਂ 'ਚ ਤੁਹਾਡੀ ਪੂਰੀ ਗੋਭੀ ਜਿਹੜੀ ਤਿਆਰ ਹੋ ਜਾਊਗੀ। ਵਧੀਆ ਚਿੱਟਾ ਫੁੱਲ ਬਣਦਾ ਜੀ ਇਹਦਾ। ਜਦੋਂ ਫੁੱਲ ਬਣਨਾ ਸ਼ੁਰੂ ਹੋਇਆ, ਉਦੋਂ ਜ਼ਰੂਰਤ ਮੁਤਾਬਕ ਤੁਸੀਂ 05234 ਦੀ ਸਪਰੇਅ ਕਰ ਸਕਦੇ ਹੋ। 05234 ਦੇ ਨਾਲ ਤੁਸੀਂ ਬੋਰੋਨ ਦੀ ਵਰਤੋਂ ਕਰ ਸਕਦੇ ਹੋ ਹਲਕੀ ਮਾਤਰਾ 'ਚ, 1 ਗ੍ਰਾਮ 1 ਲੀਟਰ ਪਾਣੀ ਦਾ। ਜੇ ਤੁਸੀਂ ਨਹੀਂ ਕਰਨਾ ਚਾਹੁੰਦੇ ਤਾਂ ਹੇਠਾਂ ਜਦੋਂ ਖੇਤ ਤਿਆਰ ਕਰਨ ਵੇਲੇ ਵੀ 2 ਕਿਲੋ ਬੋਰਨ ਦਾ ਛੱਟਾ ਦੇ ਸਕਦੇ ਹੋ ਜੀ। ਉਹਦੇ ਨਾਲ ਵੀ ਤੁਹਾਡੀ ਗੋਭੀ ਜਿਹੜੀ ਕਾਫੀ ਹੱਦ ਤੱਕ ਵਧੀਆ ਤਿਆਰ ਹੁੰਦੀ ਹੈ ਤੇ ਗੋਭੀ ਦਾ ਕਰਡ ਜਿਹੜਾ ਵਧੀਆ ਬਣਦਾ। ਤੇ ਜੇ ਤੁਹਾਨੂੰ ਲੱਗੇ ਕਿ ਕਿਸੇ ਤਰ੍ਹਾਂ ਦਾ ਫੁੱਲ ਪੀਲੇਪਣ ਦੀ ਸਮੱਸਿਆ ਆ ਰਹੀ ਹੈ ਜਾਂ ਫੁੱਲ ਜਾਮ ਨਹੀਂ ਹੋ ਰਿਹਾ, ਤਾਂ ਤੁਸੀਂ ਕੋਸ਼ਿਸ਼ ਇਹ ਕਰੋ ਕਿ ਉਸ ਨੂੰ ਛੇਤੀ ਕੱਟਣਾ ਸ਼ੁਰੂ ਕਰ ਦਿਓ ਤੇ ਉਹਦੇ ਨਾਲ ਜਿਹੜੀ ਹੈਗੀ ਆ ਜੀ ਫੁੱਲ ਦਾ ਸਾਈਜ਼ ਥੋੜ੍ਹਾ ਛੋਟਾ ਰਹੂਗਾ, ਪਰ ਤੁਹਾਡੀ ਪ੍ਰੋਪਰ ਜਿਹੜੀ ਉਹ ਬਣ ਜਾਊਗੀ। ਪਰ ਇਹ ਸਮੱਸਿਆ ਬਹੁਤ ਘੱਟ ਆਉਂਦੀ ਹੈ, 100 ਚੋਂ ਕਿਤੇ ਇੱਕ ਕੇਸ ਦੇ ਵਿੱਚ ਇਹ ਸਮੱਸਿਆ ਆ ਸਕਦੀ ਹੈ। ਉਹ ਜੈਨੇਟਿਕਲੀ ਹੋ ਸਕਦਾ, ਉਹ ਵੈਦਰ ਦੇ ਕਾਰਨ ਹੋ ਸਕਦਾ, ਉਹ ਜ਼ਮੀਨ ਦੇ ਕਾਰਨ ਹੋ ਸਕਦਾ, ਪਾਣੀ ਦੇ ਕਾਰਨ ਹੋ ਸਕਦਾ। ਤੇ ਬਾਕੀ 99 ਕੇਸਾਂ ਦੇ ਵਿੱਚ ਗੋਭੀ ਬਹੁਤ ਵਧੀਆ ਸ਼ਾਨਦਾਰ ਬਣਦੀ ਹੈ ਜੀ। ਤੁਸੀਂ 15 ਬਾਈ ਵਾਲਾ ਸੈਗਮੈਂਟ ਲਾ ਲਓ ਜਾਂ ਹੈਪੀ ਵਾਲਾ ਸੈਗਮੈਂਟ ਲਾ ਲਓ, ਤੇ ਇਸ ਤਰੀਕੇ ਨਾਲ ਇਹ ਗੋਭੀ ਤੁਸੀਂ ਤਿਆਰ ਕਰ ਸਕਦੇ ਹੋ। ਜੇ ਇਹਦੇ ਸੰਬੰਧ 'ਚ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਕਮੈਂਟਾਂ ਦੇ ਰੂਪ 'ਚ ਤੁਸੀਂ ਪੁੱਛੋ ਜੀ, ਆਪਾਂ ਉਸ 'ਤੇ ਵੀਡੀਓ ਬਣਾ ਕੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਜੇ ਪੋਸੀਬਲ ਹੋਇਆ ਤਾਂ ਕਮੈਂਟਾਂ ਦੇ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਦੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।